ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ ਵਿਕਰਮ ਗਿੱਲ। ਵਾਰਡ ਦਾ ਨੇਤਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅਸੀਂ ਪਹੁੰਚੇ ਹਾਂ Ward No 23 ਦੇ ਵਿੱਚ, ਜਿੱਥੋਂ ਬੀਜੇਪੀ ਦੇ ਕੈਂਡੀਡੇਟ ਨੇ ਰਿੰਕੂ ਦੇਵੀ ਜੀ, ਉਹਨਾਂ ਦੇ ਹਸਬੰਡ ਨੇ ਨਾਲ ਸਾਡੇ ਡਾਕਟਰ ਨੀਰਜ ਜੀ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਆਖਰ ਜਿਹੜਾ Ward No 23 ਦੇ ਵਿੱਚ ਕਿਹੜੇ ਮੁੱਦਿਆਂ ਦੇ ਉੱਤੇ ਜਿਹੜੀ ਆ ਚੋਣ ਲੜੀ ਜਾ ਰਹੀ ਆ, ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਜਿਹੜੇ ਕੰਮ ਨੇ ਉਹ ਪੈਂਡਿੰਗ ਨੇ ਇੱਥੇ ਔਰ ਕਿੱਦਾਂ ਜਿਹੜਾ ਹੈ ਉਹ ਵਾਰਡ ਦੇ ਵਿੱਚ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ ਹੈ। ਕੀ ਹਾਲ ਹੈ ਜੀ ਤੁਹਾਡਾ?
ਸਭ ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਨਮਸਤੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ Ward No 23 ਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਨੇ ਹੋਣ ਵਾਲੇ ਬਾਕੀ ਨੇ ਤੇ ਕਿੱਦਾਂ ਦਾ ਮਾਹੌਲ ਚੱਲ ਰਿਹਾ ਹੈ?
ਜੇ ਗੱਲ ਕਰੀਏ ਆਪਾਂ ਮਾਹੌਲ ਦਾ ਤਾਂ ਬਹੁਤ ਵਧੀਆ, ਰੱਬ ਦੀ ਕਿਰਪਾ ਜੀ, ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਚੰਗਾ ਮਾਹੌਲ ਹੈ। ਸਾਨੂੰ ਬੜਾ ਪਿਆਰ ਮਿਲ ਰਿਹਾ, ਲੋਕਾਂ ਦਾ ਸਤਿਕਾਰ ਮਿਲ ਰਿਹਾ। ਮੈਂ ਧੰਨਵਾਦੀ ਆ ਪਰਮਾਤਮਾ ਦਾ ਜਿਹੜਾ ਸਾਨੂੰ ਸਭ ਕੁਝ ਪਬਲਿਕ ਕੋਲੋਂ ਮਿਲ ਰਿਹਾ। ਤੇ ਜੇ ਕੰਮ ਕਰੀਏ ਆਪਾਂ ਵਾਰਡ ਦੇ ਵਿੱਚ ਕਮੀ ਪੇਸ਼ੀ ਦਾ, ਤਾਂ ਉਹ ਕਮੀ ਪੇਸ਼ੀਆਂ ਹੁੰਦੀ ਰਹਿਣੀਆਂ ਜੀ, ਠੀਕ ਵੀ ਹੋਏਗੀ। ਕਈ ਗਲੀਆਂ ਮੈਂ ਦੇਖਿਆ ਜਿਹੜੇ ਪਿਛਲੇ 10 ਸਾਲ ਤੋਂ ਬੁਰੀ ਹਾਲਤ ਤੇ ਹੈ, ਜਿਹੜੇ ਅਜੇ ਤੱਕ ਸਰਕਾਰਾਂ ਨੇ ਨਹੀਂ ਉਹਦੀ ਸੁਣੀ, ਨਾ ਠੀਕ ਕਰਾਈਆਂ। ਕਈ ਜਗ੍ਹਾ ਦੇਖਿਆ ਜਿੱਥੇ ਤਾਰ ਜਿਹੜੀ ਟੁੱਟੀ ਹੈ, ਲਮਕੀ ਪਈ ਹੈ ਬਿਲਕੁਲ, ਉਹ ਖਤਰੇ ਦੀ ਜਿਹੜੀ ਹੈ ਹਰ ਟਾਈਮ ਜਿਹੜੀ ਹੈ ਉਹ ਇੱਕ ਅਲਾਰਮ ਵੱਜ ਰਿਹਾ, ਪਰ ਉਹਦੇ ਵਾਸਤੇ ਸਰਕਾਰ ਦੀ ਧਿਆਨ ਨਹੀਂ ਹੈ। ਕਈ ਜਗ੍ਹਾ ਦੇਖਿਆ ਜਿਹੜੀ ਸੀਵਰ ਦਾ ਢੱਕਣ ਟੁੱਟਿਆ, ਉਹ ਬੱਚੇ ਡਿੱਗ ਸਕਦੇ ਆ, ਕੁਝ ਵੀ ਹੋ ਸਕਦਾ, ਉਹਦੀ ਵੀ ਉਹਨਾਂ ਦੇ ਕੋਈ ਉਹਦਾ ਹਾਲ ਨਹੀਂ ਲੈ ਰਿਹਾ। ਕਈ ਜਗ੍ਹਾ ਤੇ ਇਹੋ ਦਾ ਹਾਲ ਹੈ ਕਿ ਪਾਣੀ ਓਵਰਫਲੋ ਹੋ ਕੇ ਢੱਕਣ ਤੋਂ ਸਾਈਡ ਤੋਂ ਜਿਹੜੀ ਆ ਫਲੋ ਹੋ ਕੇ ਤਾਂ ਉਹ ਜਿਹੜੀ ਵਗ ਰਹੀ ਹੈ ਗਲੀਆਂ 'ਚ, ਤਾਂ ਉਹਦੇ ਨਾਲ ਜਿਹੜੀ ਹੈ ਸਮੈਲ ਬਹੁਤ ਜ਼ਿਆਦਾ ਹੈ। ਤੇ ਮੈਂ ਦੇਖਿਆ ਕਿ ਉਹ ਤੁੰਗਪਾਈ ਦੇ ਇਲਾਕਾ ਦਾ ਸਰਵੇ ਕੀਤਾ ਮੈਂ 3-4 ਦਿਨ ਤੋਂ, ਗਲੀਆਂ ਬਹੁਤ ਪਤਲੀਆਂ ਵਾ ਤੇ ਉਹਦੇ ਅੰਦਰ ਕਹਿੰਦੇ ਕਿ ਕੂੜਾ ਦੀ ਜਿਹੜੀ ਹੈ ਗੱਡੀ ਨਹੀਂ ਜਾਂਦੀ। ਮੈਂ ਕਿਹਾ ਸਰਕਾਰਾਂ ਨੂੰ ਇਹਨਾਂ ਪਤਾ ਹੋਣਾ ਚਾਹੀਦਾ, ਜਿਹੜੇ ਬੰਦੇ ਅੰਦਰ ਰਹਿ ਰਹੇ ਉਹ ਵੀ ਇੱਕ ਇਨਸਾਨ ਹੈ, ਉਹਨਾਂ ਦੀ ਵੀ ਜ਼ਿੰਦਗੀ ਕੋਈ ਮਨੁੱਖ ਦੀ ਜ਼ਿੰਦਗੀ ਜੀ ਰਹੇ, ਇਨਸਾਨ ਜ਼ਿੰਦਗੀ ਜੀ ਰਿਹਾ। ਤੇ ਜੇ ਗੱਡੀ ਨਹੀਂ ਵੜਦੀ ਤੇ ਗੱਡੀ ਇੱਕ ਸਾਈਡ ਤੇ ਲਾ ਕੇ ਬੰਦਾ ਜਾ ਕੇ ਕੂੜਾ ਚੱਕ ਕੇ ਗੱਡੀ 'ਚ ਪਾ ਵੀ ਸਕਦਾ, ਪਰ ਉਹ ਨਹੀਂ ਕਰਦੇ, ਗੱਡੀ ਦੇ ਬਾਹਰ ਰੱਖ ਕੇ ਚੱਲ ਜਾਂਦੇ, ਕੂੜੇ ਜਿਹੜੇ ਆ ਅੰਦਰ ਉਸ ਤਰ੍ਹਾਂ ਪਿਆ ਤੇ ਸਮੈਲ ਮਾਰ ਰਿਹਾ, ਬੜਾ ਬੁਰਾ ਹਾਲ ਹੈ। ਤੇ ਜੋ ਤੁੰਗਪਾਈ ਦੇ ਜਿਹੜੀ ਆਪਾਂ ਇਲਾਕੇ ਦੀ ਗੱਲ ਕਰੀਏ ਤੇ ਪਬਲਿਕ ਜਿਹੜੀ ਹੈ ਬਹੁਤ ਨਾਰਾਜ਼ ਨੇ, ਕਿਉਂਕਿ ਉਹਨਾਂ ਦੇ ਕੰਮ ਨਹੀਂ ਹੁੰਦੇ। ਪਬਲਿਕ ਦੀ ਕਈ ਸਾਨੂੰ ਸਾਹਮਣਾ ਕਰਨਾ ਪੈ ਗਿਆ। ਉਹ ਕਹਿੰਦੇ ਕਿ ਦੇਖੋ ਜੀ, ਸਰਕਾਰ ਆਉਂਦੇ ਲੋਕੀ ਵੋਟਾਂ ਮੰਗਦੇ ਆ ਤੇ ਚਲੇ ਜਾਂਦੇ, ਬਾਅਦ ਚ ਹਾਲ ਨਹੀਂ ਪੁੱਛਦਾ। ਮੈਂ ਪਬਲਿਕ ਨੂੰ ਜਿਹੜੀ ਹੈ ਮੈਂ ਵਿਸ਼ਵਾਸ ਦਿਲਾਇਆ ਕਿ ਤੁਸੀਂ ਸਾਨੂੰ ਵੋਟਾਂ ਪਾਓ, ਜਿਤਾਓ, ਜਿਤਾਉਣ ਤੋਂ ਬਾਅਦ ਮੈਂ ਪਬਲਿਕ ਦਰਬਾਰ ਲਗਾਊਂਗਾ। ਪਬਲਿਕ ਦਰਬਾਰ ਲਗਾਊਂ, ਮਹੀਨੇ ਦੇ ਬਾਅਦ ਜੋ ਕਮੀ ਪੇਸ਼ੀ ਹੋਏਗੀ ਸਰਕਾਰ ਕੋਲ ਲੜ ਕੇ ਤੇ ਪਬਲਿਕ ਦੇ ਕੰਮ ਕਰਾਵਾਂਗੇ। ਤੇ ਇਹ ਕਮੀ ਦਾ ਸਾਡੀ ਕੋਸ਼ਿਸ਼ ਹੈ 100% ਕਿ ਜਿਹੜੀ ਪਬਲਿਕ ਦੀ ਜਿਹੜੀ ਨਾਰਾਜ਼ਗੀ ਹੈ, ਪਬਲਿਕ ਦੀ ਜਿਹੜੀ ਗੁੱਸੇ 'ਚ ਨੇ, ਇਹ ਜਿੱਤਣ ਤੋਂ ਬਾਅਦ ਉਹਨਾਂ ਦੀ ਸਭ ਤੋਂ ਪਹਿਲੇ ਜਿਹੜੀ ਹੈ ਇਹ ਕੰਮ ਮੈਂ ਪੂਰਾ ਕਰਾਂਗੇ।
ਅੱਛਾ, ਗੱਲ ਕਰੀਏ ਪੰਜਾਬ ਸਰਕਾਰ ਦੀ ਤੇ ਪੰਜਾਬ ਸਰਕਾਰ ਦਾ ਨਾਅਰਾ ਹੈ ਕਿ ਸੀਐਮ ਆਪ ਦਾ ਤੇ ਐਮਸੀ ਵੀ ਆਪ ਦਾ ਹੋਣਾ ਚਾਹੀਦਾ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਕਹਿਣਾ ਚਾਹੂੰਗਾ ਸੀਐਮ ਆਪ ਦਾ, ਤੇ ਮੈਂ ਤਾਂ ਕਹਿ ਰਿਹਾ ਕਿ ਜੇ ਸੀਐਮ ਦਾ ਨਾਂ ਲੈ ਰਹੇ ਨੇ ਤਾਂ ਕਰਕੇ ਹਰਨਗੇ ਉਹ। ਸੀਐਮ ਆਪ ਦਾ, ਸੀਐਮ ਤੋਂ ਪੁੱਛਿਆ ਜਾਵੇ ਕਿ ਸੀਐਮ ਨੇ ਕੀਤਾ ਕੀ ਹੈ। ਸੀਐਮ ਨੇ ਜਿੰਨੀ ਵਾਅਦਾ ਕੀਤੇ, ਜਿੰਨੀਆਂ ਵੀ ਕੁਝ ਕੀਤੇ, ਭਾਵੇਂ ਦਿੱਲੀ ਦਾ ਹਾਲ ਦੇਖ ਲਓ ਆਪ, ਤੇ ਉਹਨਾਂ ਦੇ ਕਿੰਨੇ ਕਿੰਨੇ ਉਹਨਾਂ ਦੇ ਜਿਹੜੇ ਆ ਐਲੀਗੇਸ਼ਨ ਲੱਗੇ ਆ, ਕਿੰਨੇ ਕਿੰਨੇ ਸਾਰੇ ਅੰਦਰ ਹੋ ਕੇ ਆਏ ਆ। ਤੋ ਜਿਹੜੀ ਗੱਲ ਹੈ, ਚਲੋ ਉਹ ਐਲੀਗੇਸ਼ਨ ਹੈ, ਪਬਲਿਕ ਦੀ ਵੇਵ ਹੈ, ਪਬਲਿਕ ਨਾਲ ਜੇ ਅਸੀਂ ਠੱਗੀ ਕਰਾਂਗੇ ਤਾਂ ਸਾਡੇ ਤੇ ਨਾ ਹੋਣਾ ਹੋਣਾ। ਜਿਹੜੀ ਗੱਲ ਕਰੀਏ ਆਪਾਂ ਸੀਐਮ ਆਪ ਦਾ ਤੇ ਕਹਿੰਦੇ ਆ ਕਾਰਪੋਰੇਸ਼ਨ ਉਹਨਾਂ ਦੀ। ਇਹ ਗੱਲ ਹੈ ਕਿਉਂਕਿ ਦੇਖੋ, ਪਬਲਿਕ ਨੂੰ ਪਤਾ ਲੱਗ ਚੁੱਕਾ ਕਿ ਪਿਛਲੇ ਜਿਹੜੀ ਹੈ ਸਰਕਾਰ ਬਣਨ ਤੋਂ ਬਾਅਦ ਕੀ ਮਾਹੌਲ ਹੋ ਗਿਆ ਇਲਾਕਾ ਦਾ, ਮਹਿਲਾਵਾਂ ਦੇ ਨਾਲ ਕੀ ਹੋ ਰਿਹਾ। ਮਹਿਲਾਵਾਂ ਜਿਹੜੀ ਹੈ ਸ਼ਾਮ ਦੇ ਟਾਈਮ ਹੈ 5 ਵਜੇ ਤੋਂ ਬਾਅਦ ਬਾਹਰ ਨਹੀਂ ਜਾ ਸਕਦੀ। ਕੋਈ ਉਜਾੜ ਜਗ੍ਹਾ ਹੈ, ਕੋਈ ਰਸਤਾ ਇਹੋ ਜਿਹੀ ਹੈ, ਮਹਿਲਾਵਾਂ ਉਧਰੋਂ ਨਿਕਲ ਨਹੀਂ ਸਕਦੀ। ਬਾਜ਼ਾਰ ਦੇ ਵਿੱਚ ਵੀ ਮਹਿਲਾਵਾਂ ਦੇਖੋ ਕੰਨ ਦੇ ਵਿੱਚ ਬਾਲੀਆਂ ਨਹੀਂ ਪਾ ਸਕਦੀ, ਮੰਗਲ ਸੂਤਰ ਨਹੀਂ ਪਾ ਸਕਦੀ, ਕੋਈ ਜੁਐਲਰ ਨਹੀਂ ਪਾ ਸਕਦੀ, ਮਿੰਟ 'ਚ ਸਨੈਚਿੰਗ ਹੋ ਜਾਂਦੀ ਹੈ, ਮਿੰਟ ਤੇ ਖੋਹ ਕੇ ਚੱਲ ਜਾਂਦੇ ਆ। ਇੱਥੋਂ ਤੱਕ ਕਿ ਮੋਬਾਈਲ ਵੀ ਸੁਣ ਨਹੀਂ ਸਕਦੇ, ਮੋਬਾਈਲ ਵੀ ਨਹੀਂ ਸੁਣਦੇ, ਰਸਤੇ 'ਤੇ ਕੋਈ ਆ ਮਿਲ ਜਾਂਦੇ। ਜੋ ਹਾਲਾਤ ਕਰ ਦਿੱਤਾ ਇਹਨਾਂ ਨੇ ਨਾ, ਮੈਂ ਕਿਹਾ ਪਬਲਿਕ ਨੂੰ ਪਤਾ, ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਪਬਲਿਕ ਨੂੰ ਉਹ ਜੋ ਮਰਜ਼ੀ ਕਹਿੰਦੇ ਰਹਿਣ, ਇਹਦੀ ਜਵਾਬ ਕਾਰਪੋਰੇਸ਼ਨ 'ਚ ਮਿਲ ਜਾਣਾ ਉਹਨਾਂ ਨੂੰ।
ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੀ ਗੱਲ ਕੀ ਹੋ ਰਹੀ ਹੈ ਤੇ 10 ਸਾਲ ਹੋ ਗਏ ਨੇ ਕਾਂਗਰਸ ਪਾਰਟੀ ਦੀ ਜਿਹੜੀ ਆ ਇਹ ਵਾਰਡ ਜਿੱਤਦੀ ਆ ਰਹੀ ਹੈ। ਦਮਨ ਉੱਥੋਂ ਦੇ ਕੌਂਸਲਰ ਰਹੇ ਨੇ, ਉਹਨਾਂ ਦੀ ਮਾਤਾ ਜੀ ਚਰਨਜੀਤ ਕੌਰ। ਉਹ ਇਹ ਕਿਸ ਤਰੀਕੇ ਨਾਲ ਉਹਨਾਂ ਦੇ ਨਾਲ ਸਾਹਮਣਾ ਹੋ ਰਿਹਾ, ਕਿਉਂਕਿ ਉਹ 10 ਸਾਲ ਦਾ ਉਹਨਾਂ ਦਾ ਐਕਸਪੀਰੀਅੰਸ ਹੈ। ਤੁਸੀਂ ਉਹ ਬੜਾ ਆਪਣੇ ਆਪ ਨੂੰ ਵੱਡੇ ਲੀਡਰ ਨੇ, ਉਹ ਨਵਜੋਤ ਸਿੰਘ ਸਿੱਧੂ ਹੁਣਾਂ ਤੱਕ ਮਤਲਬ ਉਹਨਾਂ ਦੀ ਗੱਲਬਾਤ ਸੀਗੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਹੈ। ਉਹ ਮੇਰੇ ਉਹ ਦੋਸਤ ਨੇ, ਮੇਰਾ ਉਹਨਾਂ ਨਾਲ ਕੋਈ ਪਰਸਨਲ ਕੋਈ ਉਹਨਾਂ ਦਾ ਨਹੀਂ ਹੈ, ਪਰ ਗੱਲ ਕਰੀਏ ਆ ਕੇ ਪੋਲਿਟਿਕਸ 'ਚ ਆ ਕੇ ਜਨਤਾ ਦੇ ਨਾਲ ਵਾਅਦਾ ਕਰਕੇ ਨਾ ਕਰਨਾ, ਇਹ ਕਹੀਂ ਨਾ ਕਹੀਂ ਗਲਤ ਹੈ। ਇੱਕ ਚਲੋ ਆਪਣੀ ਸੱਜਣਚਾਰੀ ਅਲੱਗ ਚੀਜ਼ ਹੈ, ਪਰ ਦਮਨ ਜੀ ਨੂੰ ਚਾਹੀਦੀ ਸੀਗੀ ਕਿ ਜੇ ਆਪਾਂ ਇੰਨੇ ਸਾਲ ਕੰਮ ਕੀਤੇ ਤੇ ਪਬਲਿਕ ਨੂੰ ਜਾ ਕੇ ਪਬਲਿਕ ਨਾਰਾਜ਼ਗੀ ਜਿਹੜੀ ਨਾ ਉਹਨਾਂ ਦੇ ਕਰਕੇ ਸਾਰੇ ਪਾਰਟੀਆਂ ਦੇ ਜਿਹੜੀ ਕੌਂਸਲਰ ਉਮੀਦਵਾਰ ਹੈ ਉਹਨਾਂ ਨੂੰ ਝੇਲਣਾ ਪੈ ਰਿਹਾ, ਸਾਨੂੰ ਟੁੱਟ ਟੁੱਟ ਪੈ ਰਹੇ ਨੇ, ਆਹ ਵੇਖੋ ਜੀ ਆਹ ਹਾਲ ਹੈ। ਤੇ ਆਪਾਂ ਇਹੋ ਕਿਹਾ ਕਿ ਦੇਖੋ ਜੀ, ਅਸੀਂ ਤੇ ਕੌਂਸਲਰ ਬਣੇ ਨਹੀਂ ਹੈ, ਸਾਨੂੰ ਤੁਸੀਂ ਬਣਾਓ, ਤੁਹਾਡੀ ਨਾਰਾਜ਼ਗੀ ਜੇ 5 ਸਾਲ ਨਾ ਪੂਰਾ ਕਰਾਂਗੇ ਤੁਸੀਂ ਬਦਲ ਦਿਓ। ਮੈਂ ਤੇ ਆਪਾਂ ਨਹੀਂ ਕਹਿ ਰਹੇ ਪਬਲਿਕ ਨੂੰ ਤੁਸੀਂ ਸਾਨੂੰ ਪਰਮਾਨੈਂਟ, ਤੁਹਾਨੂੰ ਲੱਗੇਗਾ ਕਿ ਨੈਕਸਟ ਟਾਈਮ ਮੈਂ ਇਹ ਬੰਦਾ ਕੰਮ ਕੀਤਾ ਮੇਰੇ ਨਾਲ, ਇਹ ਬੰਦਾ ਸਾਡੇ ਨਾਲ ਵਿਚਰਿਆ ਹੈਗਾ, ਦੁੱਖ ਸੁੱਖ 'ਚ ਆਇਆ ਕਿਸੇ ਤੇ, ਤੇ ਫਿਰ ਤੁਸੀਂ ਸਾਨੂੰ ਨੈਕਸਟ ਟਾਈਮ ਸਾਨੂੰ ਕਰ ਲਿਓ ਚੂਜ਼, ਨਹੀਂ ਤਾਂ ਤੁਸੀਂ ਬਦਲ ਦਿਓ। ਕਿਉਂਕਿ ਪਬਲਿਕ ਜਿਹੜੀ ਹੈ ਜਨਤਾ ਜਨਾਰਦਨ ਹੈ, ਪਬਲਿਕ ਭਗਵਾਨ ਦਾ ਸਮਾਨ ਹੈ, ਪਬਲਿਕ ਕੁਝ ਵੀ ਕਰ ਸਕਦਾ। ਅੱਜ ਐਮਐਲਏ ਐਮਪੀ ਜਿਹੜੇ ਬਣਾਉਣ ਵਾਲਾ ਵੀ, ਪ੍ਰਧਾਨ ਮੰਤਰੀ ਬਣਾਉਣ ਵਾਲਾ ਵੀ ਇਹ ਪਬਲਿਕ ਹੀ ਹੈ। ਪਰ ਆਪਾਂ ਜਨਤਾ ਜਹਾਂ ਮੈਂ ਨਮਸਕਾਰ ਕਰਦਾ, ਉਹਨਾਂ ਨੂੰ ਅਪੀਲ ਕਰਦਾ ਕਿ ਤੁਹਾਨੂੰ ਇੱਕ ਵਾਰ ਜਿਹੜੀ ਸਾਡੀ ਹੈ 21st ਕੋ ਜਿਹੜੀ ਹੈ ਸਵੇਰੇ ਸਵੇਰੇ 6 ਵਜੇ ਬੂਥਾਂ ਤੇ ਜਾ ਕੇ 4 ਨੰਬਰ ਬਟਨ ਕਮਲ ਦਾ ਨੱਪ ਕੇ ਤੇ ਆਪਣਾ ਬੀਜੇਪੀ ਦਾ ਤੁਸੀਂ ਕੌਂਸਲਰ ਚੁਣੋ, ਰਿੰਕੂ ਦੇਵੀ ਨੂੰ ਤੁਸੀਂ ਕਾਮਯਾਬ ਬਣਾਓ। ਤੁਹਾਡੀ ਜਿਹੜੀ ਸ਼ਿਕਾਇਤਾਂ ਹੈ ਅਸੀਂ 100% ਤੇ ਨਹੀਂ ਕਹਿ ਸਕਦੇ, 99% ਤੋਂ ਸ਼ਿਕਾਇਤਾਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਆਪਾਂ ਰਿੰਕੂ ਦੇਵੀ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮੈਮ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਜਿਹੜੇ ਵਾਰਡ ਦੇ ਲੋਕ ਨੇ ਉਹਨਾਂ ਨੂੰ, क्या कहना चाहेंगे आप?
लोगों से यही कहूँगी कि प्लीज़ हमें वोट दीजिए और अपनी सेवा करने का मौका दीजिए।
क्या मन बनाया है कि कैसा महिलाओं का साथ कैसा मिल रहा है? आप महिलाओं के पास जा रहे हो कि कैसा साथ मिल रहा है?
मैं लोगों के साथ बहुत अच्छा मिल रहा है, सब बहुत प्यार दे रहे हैं हमें, बहुत इज्जत कर रहे हैं, तो हमें उम्मीद है कि चलो हमारी जीत तो पक्की होगी।
बहुत बहुत धन्यवाद हमारे साथ बात करने के लिए। ਸੋ Ward No 23 ਤੋਂ ਬੀਜੇਪੀ ਦੀ ਜਿਹੜੀ ਆ ਉਹ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਪੁਰਾਣੇ ਜਿਹੜੇ ਕੌਂਸਲਰ ਨੇ ਉਹਨਾਂ ਦੇ ਕੰਮਾਂ ਦੀ ਜਾਂ ਉਹਨਾਂ ਦੇ ਨਾ ਕੀਤੇ ਹੋਏ ਕੰਮਾਂ ਦੀ ਜਿਹੜੀ ਹੈ ਉਹ ਨਿੰਦਾ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ 10 ਸਾਲ ਅਗਰ ਉਹਨਾਂ ਨੇ ਕੌਂਸਲਰ ਬਣੇ ਰਹੇ ਨੇ ਤਾਂ ਉਹਨਾਂ ਨੂੰ ਕੰਮ ਕਰਵਾਉਣੇ ਚਾਹੀਦੇ ਸੀ। ਲੋਕ ਉਹਨਾਂ ਨੂੰ ਉਹਨਾਂ ਦੇ ਜਿਹੜੇ ਨਾ ਕੀਤੇ ਹੋਏ ਕੰਮਾਂ ਦੀ ਸਜ਼ਾ ਇਹਨਾਂ ਨੂੰ ਦੇ ਰਹੇ ਨੇ, ਜਿਹੜੇ ਅਜੇ ਤਾਈਂ ਕੌਂਸਲਰ ਬਣੇ ਵੀ ਨਹੀਂ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India, Amritsar.